ਤੂੰ ਫੜ ਫੜ ਇਹਨੂੰ ਇਹਨੂੰ ਲਿਆ
ਹੈਲੋ
ਉਹ ਕਿਹਦੇ ਨਾਲ ਬੋਲੀ ਜਾਂਦੀ ਆ?
ਬੂ ਵੇ ਤੂੰ ਤਾਂ ਮੈਨੂੰ ਵੀ ਪਿਆਉਂਦਾ।
ਕੀ ਹੋ ਗਿਆ
ਬੇਬੇ ਕਮਲੀ ਹੋਈ ਪਈ ਆ
ਆ ਦੇਖ ਲੈ ਹੈ ਨਹੀਂ ਉਰੇ ਫੋਨ ਨਹੀਂ ਹੈਗਾ।
ਮੈਂ ਨਹੀਂ ਚੱਕਿਆ ਫੋਨ ਤੇਰਾ।
ਕਿਤੇ ਨਹੀਂ ਫੋਨ ਹੈਗਾ ਤੇਰਾ
ਤੇਰੇ ਬਾਪੂ ਆ ਗਿਆ ਬੋਦਾ ਜੀ।
ਲੈ
ਉਹ ਕਿੱਥੋਂ ਆਜੂ ਇੰਨੀ ਦੂਰੋਂ?
ਕਿਤੇ ਨਹੀਂ ਬਾਪੂ ਆਇਆ
ਹਾਏ ਹਾਏ ਹਾਏ
ਹਾਏ ਓਏ।
ਤੇਰਾ ਦਿਮਾਗ ਸੈੱਟ ਹੈ।
ਫੋਨ ਫੋਨ।
ਆ ਕਮਲੇ ਟੱਬਰ ਨੇ ਕਮਲਾ ਕਰਿਆ ਪਿਆ।
ਆਹ ਦੇਖ ਲੈ ਇੰਨੇ ਸਾਲ ਹੋ ਗਏ ਮੇਰੇ ਨਾਲ ਵਿਆਹੀ ਨੂੰ ਤੇਰਾ ਸਮਾਨ ਚੱਕਿਆ ਮੈਂ ਅੱਜ ਤੱਕ ਕਦੇ?
ਵੇ ਤੂੰ ਚੁੱਪ ਕਰਕੇ ਬਹਿ ਜਾ।
ਮੈਨੂੰ ਕਹੀ ਇਹਨੇ ਫੋਨ ਚੱਕਿਆਗਾ।
ਚੁੱਪ ਕਰ ਜਾ ਮੂੰਹ ਸਾਫ਼ ਕਰ।
ਹਾਏ
ਕਿਤੇ ਨਹੀਂ ਹੈਗਾ ਉਰੇ ਤੇਰਾ ਫੋਨ ਉਹ ਤਾਂ ਪਤਾ ਨਹੀਂ ਕੌਣ ਲੈ ਗਿਆ।
ਹਾਏ ਹਾਏ
ਓ ਬੇਬੇ। ਤੂੰ ਆਹ ਲੱਛਣ ਜੇ ਨਾ ਕਰ
ਆਪਦਾ ਲੱਭ ਲੋ ਕਿੱਥੇ ਹੈਗਾ ਫੋਨ।
ਚੰਡੀਗੜ੍ਹ ਤੋਂ ਫੋਨ ਆ ਗਿਆ ਜਿੰਦੇ ਵਾਲੇ ਆ ਗਏ ਚੰਡੀਗੜ੍ਹ ਨੂੰ ਲਾ ਕੇ ਜਿੰਦਾ ਫੋਨ ਨੂੰ
ਹਾਏ ਮੈਂ ਮਰ ਜਾ
ਕਿਹੜਾ ਜਿੰਦਾ?
ਫੋਨ ਨੂੰ ਜਿੰਦਾ।
ਹਾਂ
ਓ
ਆਹ, ਫੋਨ ਨੂੰ ਜਿੰਦਾ ਲਾ ਗਏ
ਖੜ ਜਾ ਖੜ ਜਾ ਖੜ ਜਾ। ਲਾ ਕੇ ਬੇਬੇ ਉਹ ਫੋਨ ਨੂੰ ਜਿੰਦਾ ਲਾ ਕੇ ਤੇਰਾ ਫੋਨ ਸਾਂਭਦਾ।
ਹਾਂ ਹਾਂ ਸ਼ਾਮ ਦਾ ਹਾਂ ਔਰ ਜਿਹੜੇ ਚੰਡੀਗੜ੍ਹ ਤੋਂ ਮਿਸਤਰੀ ਆਏ ਤੇ ਫਿਰ ਉਹਨਾਂ
ਜਿੰਦੇ ਚ ਸਾਂਭਦਾ।
ਮੈਨੂੰ ਲੱਗਦਾ ਹੁਣ ਨਹੀਂ ਖੁੱਲਦਾ ਫੋਨ।
ਚਾਹ ਪਾਣੀ ਚਾਹ ਪਾਣੀ ਪਿਆ ਤਾ ਤੇ ਉਹਨਾਂ ਨੂੰ।
ਸਾਰਿਆਂ ਨੂੰ ਪਿਆ ਤਾ ਤੂੰ ਹੁਣ ਕੰਮ ਧੰਦੇ ਦੀ ਗੌਰ ਕਰ ਲੈ ਕਿਉਂ
ਹਾਂ। ਹਾਂ
ਓ ਬੇਬੇ
ਪਾਗਲ ਹੋ ਰਹੀ ਆ?
ਹਾਂ।
ਕਿਉਂ ਪਾਗਲ ਹੋਈਆਂ?
ਫੋਨ ਫਿਰ ਚੱਕ ਕੇ ਲਿਓ।
ਓ ਤੂੰ ਮੇਰੇ ਰਿਸ਼-
ਉਹ ਨਹੀਂ ਖੁੱਲਦਾ ਪੱਕਾ ਹੀ ਬੰਦ ਕਰਤਾ ਉਹਦਾ ਉਹਨਾਂ ਨੇ
ਓਏ
ਪੱਕਾ ਹੀ ਬੰਦ ਕਰ
ਪੱਕਾ ਹੀ ਕਰਤਾ
ਬੇਬੇ ਗੱਲ ਸੁਣ ਮੇਰੀ।
ਚਾਬੀਆਂ ਨਹੀਂ ਦੇ ਕੇ ਗਏ ਮਿਸਤਰੀ।
ਪੱਕਾ ਹੀ।
ਚਾਬੀਆਂ ਦੇ ਕੇ ਨਹੀਂ ਗਏ।
ਨਾ ਨਾਲ ਹੀ ਲੈ ਗਏ ਨਾਲ ਹੀ ਲੈ ਗਏ।
ਆਏ ਵੇ
ਹਾਏ ਹਾਏ ਬੇ
ਆਏ ਵੇ
ਓ ਵੱਡੇ ਬਾਈ ਤੂੰ ਚੁੱਪ ਕਰ
ਸੰਭਾਲ ਲੈ ਇਹਨੂੰ ਤੂੰ।
ਆਹ ਇਹਨੂੰ ਲੈ ਜਾ ਮੇਰੀ ਅੱਖਾਂ ਸਾਹਮਣੇ ਇਹਨੂੰ ਦੇਖ ਕੇ ਤਾਂ
ਭਾਬੀ ਲੈ ਕੇ ਜਾ ਵੱਡੇ ਬਾਈ ਨੂੰ
ਜੇ ਮੈਨੂੰ 500
ਹੋ ਖੜਾ
ਇਹਨੂੰ ਦੇਖ ਕੇ ਤਾਂ ਨਾ ਮੇਰੀ ਅੱਖਾਂ 'ਚੋਂ
ਦੇ ਦੀ ਰਾਖੀ ਰੱਖ ਲੈਂਦਾ ਤੇਰੇ ਫੋਨ
ਹਾਏ ਵੇ
ਖੂਨ ਆਉਂਦਾ ਖੂਨ
ਦੀ
ਬੇ ਕੰਜਰਾ ਤੂੰ ਤਾਂ ਆ
ਆਏ।
ਓ ਮੈਨੂੰ ਕਾਮਲਾ ਕਰ
ਗਿਆ ਚੱਪਲਾਂ ਪਾ ਲੈ
ਮੈਂ ਤੇਰਾ ਸਮਾਨ ਚੱਕਿਆ ਅੱਜ ਤੱਕ ਕਦੇ
ਦੋਗੇ ਤੁਸੀਂ
ਤੂੰ ਤਾਂ ਖੜਾ ਹੋ ਚੱਲ।
ਮੇਰੇ ਤੇ ਇਲਜ਼ਾਮ ਨਾ ਲਾਇਓ।
ਇਹਨੂੰ ਦੇਖ ਕੇ ਤਾਂ ਨਾ ਮੇਰੇ ਅੱਖਾਂ 'ਚੋਂ ਖੂਨ ਆਉਂਦਾ ਇਹਨੂੰ ਆਹ, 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 ਤੇਰਾ ਵਿਆਹ ਤਾਂ।
ਓ ਬੇਬੇ ਓ ਤੂੰ ਫੋਨ ਬਾਰੇ ਘੱਟ ਮੇਰੇ ਵਿਆਹ ਬਾਰੇ ਸੋਚ ਲਾ ਬਾਜੋ ਮਰਜ਼ੀ ਪਹਿਲਾਂ।